ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਜਿਹੜੇ ਲੋਕ ਉੱਥੇ ਆਏ ਨਾ ਜੀ, ਔਰ ਇੰਨੀ ਗਰਮੀ ਸੀ ਉਸ ਦਿਨ ਕਿ ਮੇਰੇ ਖਿਆਲ ਬਤਾਲੀ ਤਰਤਾਲੀ ਡਿਗਰੀ ਟੈਂਪਰੇਚਰ ਆ, ਉਹਦੇ ਬਾਵਜੂਦ ਨਾ ਲੋਕ ਉੱਥੇ ਮਤਲਬ ਬਾਰਾਂ ਵਜੇ ਦੇ ਬੈਠੇ ਰਹੇ। ਚਾਰ ਵਜੇ ਮੋਦੀ ਜੀ ਆਏ ਨਾ, ਕੋਈ ਬੰਦਾ ਵੀ ਨਾ ਜਿੱਥੋਂ ਹਿੱਲਿਆ ਨਹੀਂ, ਜਨਾਨੀਆਂ ਵੀ, ਬੰਦੇ ਵੀ, ਸਭ ਉੱਥੇ ਰਹੇ। ਔਰ ਜਿਸ ਤਰੀਕੇ ਨਾਲ ਉੱਥੇ ਰਸ਼ ਆ, ਜਿੰਨੇ ਲੋਕ ਅੰਦਰ ਰਹੇ ਉਸ ਤੋਂ ਤਿੰਨ ਗੁਣਾ ਲੋਕ ਲੋਕ ਬਾਹਰ ਹੈਗੇ। ਔਰ ਮੈਂ ਤੇ ਆਪਣੇ ਜੀਵਨ 'ਚ ਪਹਿਲੇ ਵਾਰ ਐਸਾ ਪ੍ਰੋਗਰਾਮ ਦੇਖਿਆ।
ਤੇ ਲੋਕਾਂ ਦੇ ਵਿੱਚ ਵੀ ਪਿਆਰ ਕਾਫੀ ਜਿਹੜਾ ਆ ਮਿਲ ਰਿਹਾ ਸੀਗਾ।
ਲੋਕਾਂ 'ਚ ਬਹੁਤ ਉਤਸ਼ਾਹ। ਜਿਸਲੇ ਮੋਦੀ ਦਾ ਹੈਲੀਕਾਪਟਰ ਉਤਰਿਆ ਨੇ, ਉਸ ਵੇਲੇ ਸਾਰੇ ਖਲੋ ਕੇ ਮੋਦੀ ਮੋਦੀ ਕਰੇ ਕਰਦੇ ਕਿਆ।
ਤੇ ਵਿਰੋਧੀਆਂ ਨੂੰ ਕਾਫੀ ਜਿਹੜੇ ਅ, ਨਿਸ਼ਾਨੇ ਜਿਹੜੇ ਆ ਮੋਦੀ ਵੱਲੋਂ ਸਾਧੇ ਗਏ ਸੀਗੇ, ਮਤਲਬ ਵਿਰੋਧੀਆਂ ਦੇ ਵਿੱਚ ਜਿਹੜੀ ਆ ਹੁਣ ਉਹ ਚਿੰਤਾ ਦਾ ਵਿਸ਼ਾ ਬਣਿਆ ਪਿਆ।
ਦੇਖੋ, ਮੋਦੀ ਜੀ ਨੇ ਜੋ ਕਿਹਾ ਬਿਲਕੁਲ ਠੀਕ ਹੈ। ਕਿ ਕੇਜਰੀਵਾਲ ਬਾਰੇ ਬੋਲਿਆ ਤਾਂ ਉਹਨਾਂ ਬਿਲਕੁਲ ਠੀਕ ਬੋਲਿਆ ਕਰਕੇ। ਔਰ ਦੇਖੋ, ਲੋਕ ਮੋਦੀ ਜੀ ਨੂੰ ਬਹੁਤ ਪਿਆਰ ਕਰਦੇ, ਬਹੁਤ ਪਿਆਰ ਕਰਦੇ, ਇਹ ਸੱਚਾਈ ਗੱਲ ਹੈ। ਨਹੀਂ ਤਾਂ ਮਤਲਬ ਇੰਨੀ ਗਰਮੀ 'ਚ ਪੰਜ ਪੰਜ ਘੰਟੇ ਬੈਠਣਾ ਕੋਈ ਆਸਾਨ ਨਹੀਂ ਮੋਦੀ।
ਠੀਕ।
ਤੇ ਇਸ ਕਰਕੇ ਆਪਣੇ ਦੇਖੋ, ਮੋਦੀ ਜੀ ਨੇ ਗੱਲ ਹੋ ਸਕੀ, ਉਹਨਾਂ ਨੇ ਕਿਹਾ ਵੀ ਤੁਸੀਂ ਗੁਰਦਾਸਪੁਰ ਲੋਕ ਸਭਾ ਸੀਟ ਜਿਤਾਓ, ਡਿਵੈਲਪਮੈਂਟ ਕਰਨਾ ਮੇਰਾ ਕੰਮ ਹੈ। ਬੜੀ ਵੱਡੀ ਗੱਲ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਵੋਟਰਸ ਤੁਹਾਡੇ ਦੇਖ ਰਹੇ ਨੇ?
ਦੇਖੋ, ਗੱਲ ਹੈ, ਮੈਂ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਪਿੱਛੇ ਵੀ ਬੜਾ ਮੇਰਾ ਸਾਥ ਦਿੱਤਾ, ਆਉਣ ਵਾਲੇ ਜਿਹੜੇ ਪੰਜ ਛੇ ਦਿਨ ਆ ਜੀ, ਇਸੇ ਤਰ੍ਹਾਂ ਇਹ ਮਿਹਨਤ ਕਰੋ ਤਾਂ ਕਿ ਭਾਰਤੀ ਜਨਤਾ ਪਾਰਟੀ ਤੋਂ ਜਿੱਤ ਕੇ ਜਾਏ ਔਰ ਇਹ ਸੀਟ ਅਸੀਂ ਜਿੱਤ ਕੇ ਨਾ ਜੀ ਮੋਦੀ ਜੀ ਦੀ ਝੋਲੀ 'ਚ ਪਾਉਣੀ ਹੈ। ਡਿਵੈਲਪਮੈਂਟ ਦੀ ਕੋਈ ਮੁਸ਼ਕਲ ਨਹੀਂ, ਮੋਦੀ ਜੀ ਦਾ ਆਸ਼ੀਰਵਾਦ ਪੂਰਾ ਸਾਡੇ ਨਾਲ ਹੈ। ਔਰ ਉਹਨਾਂ ਨੇ ਜਿਸ ਤਰੀਕੇ ਨਾਲ ਸਟੇਜ ਤੋਂ ਬੋਲਿਆ ਕਿ ਮੇਰਾ ਕੰਮ ਹੈ ਗੁਰਦਾਸਪੁਰ ਲੋਕ ਸਭਾ ਡਿਵੈਲਪਮੈਂਟ।
ਤੇ ਕੰਮ ਦੀ ਕਮੀ ਕੋਈ ਨਹੀਂ ਹੋਏਗੀ ਫਿਰ?
ਕੋਈ ਕੋਈ ਕਮੀ ਨਹੀਂ ਆਏਗੀ, ਕੋਈ ਕਮੀ ਨਹੀਂ ਆਏਗੀ। ਠੀਕ ਹੈ ਜੀ।
ਧੰਨਵਾਦ।
ਠੀਕ।